ਟਰੰਪ ਨੇ ਭਾਰਤ ਤੇ ਟੈਰਿਫ ਡੈਡਲਾਈਨ ਨੂੰ ਵਧਾਇਆ। ਅੱਜ ਤੋਂ ਲਗਾਇਆ ਜਾਣ ਵਾਲਾ ਪੱਚੀ ਫੀਸਦੀ ਟੈਰਿਫ ਹੁਣ ਸੱਤ ਅਗਸਤ ਤੋਂ ਲੱਗੇਗਾ। ਡੈਡਲਾਈਨ ਤੋਂ ਕੁਝ ਘੰਟੇ ਪਹਿਲਾਂ ਹੀ ਕੀਤਾ ਗਿਆ ਐਲਾਨ। ਅਮਰੀਕਾ ਨੇ ਸੱਤਰ ਦੇਸ਼ਾਂ ਤੇ ਨਵੇਂ ਟੈਰਿਫ ਦੀ ਲਿਸਟ ਕੀਤੀ ਜਾਰੀ। ਕੈਨੇਡਾ ਸਮੇਤ ਕਈ ਦੇਸ਼ਾਂ ਤੇ ਟੈਰਿਫ ਲਗਾਉਣ ਦਾ ਐਲਾਨ। ਸੱਤ ਅਗਸਤ ਤੋਂ ਲਾਗੂ ਹੋਵੇਗਾ ਟਰੰਪ ਦਾ ਨਵਾਂ ਟੈਰਿਫ। ਨਵੇਂ ਟੈਰਿਫਾਂ ਨੇ ਬ੍ਰਾਜ਼ੀਲ ਅਤੇ ਅਮਰੀਕਾ ਦੇ ਵਿਚਾਲੇ ਵਧਾਇਆ ਤਣਾਅ। ਟਰੰਪ ਨੇ ਸਭ ਤੋਂ ਵੱਧ ਬ੍ਰਾਜ਼ੀਲ ਤੇ ਪੰਜਾਹ ਫੀਸਦ ਦਾ ਲਗਾਇਆ ਟੈਰਿਫ। ਅਮਰੀਕਾ ਬੋਲਿਆ, ਬ੍ਰਾਜ਼ੀਲ ਦੀਆਂ ਨੀਤੀਆਂ ਦੇਸ਼ ਦੇ ਲਈ ਖਤਰਾ। ਅਮਰੀਕਾ ਨੇ ਕੈਨੇਡਾ ਤੇ ਵੀ ਲਗਾਇਆ ਪੈਂਤੀ ਫੀਸਦ ਟੈਰਿਫ, ਚੀਨ ਤੇ ਤੀਹ ਫੀਸਦ ਤੇ ਪਾਕਿਸਤਾਨ ਤੇ ਲਗਾਇਆ ਉੱਨੀ ਫੀਸਦ ਟੈਰਿਫ। ਕੋਈ ਹੋਰ ਦੇਸ਼ਾਂ ਤੇ ਵੀ ਟਰੰਪ ਨੇ ਟੈਰਿਫ ਲਗਾਉਣ ਦਾ ਕੀਤਾ ਐਲਾਨ। ਅਮਰੀਕਾ ਵੱਲੋਂ ਭਾਰਤੀ ਕੰਪਨੀਆਂ ਤੇ ਬੈਨ ਲਗਾਏ ਜਾਣ ਦੀ ਈਰਾਨ ਨੇ ਕੀਤੀ ਨਿੰਦਾ। ਕਿਹਾ, ਇਕਨੋਮੀ ਨੂੰ ਹਥਿਆਰਾਂ ਦੀ ਤਰ੍ਹਾਂ ਵਰਤ ਰਿਹਾ ਅਮਰੀਕਾ। ਅਮਰੀਕਾ ਵੱਲੋਂ ਬੈਨ ਲਗਾਉਣਾ ਕਾਨੂੰਨ ਦੀ ਉਲੰਘਣਾ, ਵਿਕਾਸ ਦੇ ਰਾਹ ਦੇ ਵਿੱਚ ਰੋੜਾ ਬਣ ਰਿਹਾ ਅਮਰੀਕਾ। ਖਾਲਿਸਤਾਨੀਆਂ ਦੇ ਸਪੋਰਟ ਦੇ ਵਿੱਚ ਆਇਆ ਯੂਕੇ। ਬ੍ਰਿਟੇਨ ਨੇ ਖਾਲਿਸਤਾਨੀਆਂ ਦੇ ਹੱਕ ਦੇ ਵਿੱਚ ਤਿਆਰ ਕੀਤੀ ਰਿਪੋਰਟ। ਦਮਨਕਾਰੀ ਦੇਸ਼ਾਂ ਦੀ ਲਿਸਟ ਵਿੱਚ ਪਾਇਆ ਭਾਰਤ ਦਾ ਵੀ ਨਾਮ। ਮਾਲਗਾਂਵ ਬਲਾਸਟ ਕੇਸ ਨੂੰ ਲੈ ਕੇ ਕਾਂਗਰਸ ਆਗੂ ਪ੍ਰਿਥਵੀਰਾਜ ਚੌਹਾਨ ਦਾ ਵਿਵਾਦਿਤ ਬਿਆਨ। ਕਿਹਾ, ਭਗਵਾ ਅੱਤਵਾਦੀ ਨਹੀਂ, ਸਨਾਤਨੀ ਅੱਤਵਾਦੀ ਬੋਲੋ। ਐਨਆਈਏ ਤੇ ਕੇਸ ਨੂੰ ਕਮਜ਼ੋਰ ਕਰਨ ਦੇ ਵੀ ਲਗਾਏ ਇਲਜ਼ਾਮ। ਬੀਜੇਪੀ ਦਾ ਸਾਬਕਾ ਸੀਐਮ ਪ੍ਰਿਥਵੀਰਾਜ ਚੌਹਾਨ ਤੇ ਨਿਸ਼ਾਨਾ। ਕਿਹਾ, ਕਾਂਗਰਸ ਨੇ ਫਿਰ ਹਿੰਦੂਆਂ ਦਾ ਕੀਤਾ ਅਪਮਾਨ, ਹਿੰਦੂਆਂ ਨੂੰ ਅੱਤਵਾਦੀ ਕਹਿਣਾ ਸ਼ਰਮਨਾਕ। ਚੋਣ ਕਮਿਸ਼ਨ ਨੇ ਤੇਜ਼ ਕੀਤੀ ਉਪ ਰਾਸ਼ਟਰਪਤੀ ਲਈ ਚੋਣਾਂ ਦੀ ਤਿਆਰੀ। ਇਲੈਕਟੋਰਲ ਬੋਰਡ ਨੇ ਤਿਆਰ ਕੀਤੀ ਤਿਆਰੀ ਕੀਤੀ ਪੂਰੀ, ਜਲਦ ਜਾਰੀ ਹੋ ਸਕਦਾ ਨੋਟੀਫਿਕੇਸ਼ਨ। ਐਸਜੀਪੀਸੀ ਨੇ ਏਆਈ ਪਲੇਟਫਾਰਮਸ ਨੂੰ ਭੇਜੇ ਨੋਟਿਸ। ਏਆਈ ਦੇ ਜ਼ਰੀਏ ਗੁਰਬਾਣੀ ਦੀ ਗਲਤ ਵਿਆਖਿਆ ਕਰਨ ਤੇ ਸਿੱਖ ਇਤਿਹਾਸ ਬਾਰੇ ਗਲਤ ਜਾਣਕਾਰੀ ਦੇਣ ਦੇ ਇਲਜ਼ਾਮ। ਕਿਹਾ, ਸਾਡੀਆਂ ਮੌਲਿਕ ਪਰੰਪਰਾਵਾਂ ਦੇ ਵਿੱਚ ਤਬਦੀਲੀ ਦੀ ਇਜਾਜ਼ਤ ਨਹੀਂ। ਬਿਕਰਮ ਮਜੀਠੀਆ ਦੇ ਸਮਰਥਕਾਂ ਦੇ ਖਿਲਾਫ ਐਫ ਆਈ ਆਰ। ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ। ਅੰਮ੍ਰਿਤਸਰ ਪੁਲਿਸ ਨੇ ਦਰਜ ਕੀਤੀ ਐਫ ਆਈ ਆਰ। ਕੈਬਨਿਟ ਮੰਤਰੀ ਈਟੀਓ ਨੂੰ ਅਮਰੀਕਾ ਜਾਣ ਦੀ ਨਹੀਂ ਮਿਲੀ ਪਰਮਿਸ਼ਨ। ਮੰਤਰੀ ਈਟੀਓ ਨੇ ਚਾਰ ਤੋਂ ਛੇ ਅਗਸਤ ਤੱਕ ਜਾਣਾ ਸੀ ਅਮਰੀਕਾ। ਬੋਸਟਨ ਦੇ ਵਿੱਚ ਐਨਸੀਐਸਐਲ ਦੇ ਵਿੱਚ ਹੋਣਾ ਸੀ ਸ਼ਾਮਿਲ। ਅਮਰੀਕਾ ਜਾਣ ਦੀ ਪਰਮਿਸ਼ਨ ਨਾ ਮਿਲਣ ਤੇ ਮੰਤਰੀ ਈਟੀਓ ਦਾ ਬਿਆਨ, ਦੁੱਖ ਹੈ ਕਿ ਕੇਂਦਰ ਨੇ ਨਹੀਂ ਦਿੱਤੀ ਇਜਾਜ਼ਤ, ਪੰਜਾਬ ਤੋਂ ਹਾਂ ਇਸ ਕਰਕੇ ਨਹੀਂ ਦਿੱਤੀ ਪਰਮਿਸ਼ਨ। ਪੰਜਾਬ ਦੇ ਵਿੱਚ ਅਫਰੀਕੀ ਸਵਾਈਨ ਫਲੂ ਦੀ ਦਸਤਕ। ਪਟਿਆਲਾ ਦੇ ਪਿੰਡ ਰਾਵਸ ਬ੍ਰਾਹਮਣਾ ਦੇ ਵਿੱਚ ਫਲੂ ਦੀ ਪੁਸ਼ਟੀ। ਜ਼ਿਲ੍ਹਾ ਪ੍ਰਸ਼ਾਸਨ ਨੇ ਪਿੰਡ ਨੂੰ ਐਲਾਨਿਆ ਸੰਕਰਮਿਤ ਜ਼ੋਨ। ਮੋਗਾ ਦੇ ਵਿੱਚ ਤਤਕਾਲੀ ਮਹਿਲਾ ਐਸਐਚਓ ਨੂੰ ਕੋਰਟ ਨੇ ਐਲਾਨਿਆ ਭਗੌੜਾ। ਨੌਂ ਮਹੀਨੇ ਪਹਿਲਾਂ ਰਿਸ਼ਵਤ ਲੈਣ ਦੇ ਲੱਗੇ ਸੀ ਇਲਜ਼ਾਮ। ਫਿਲਹਾਲ ਫਰਾਰ ਚੱਲ ਰਹੀ ਹੈ ਮਹਿਲਾ ਐਸਐਚਓ। ਲੁਧਿਆਣਾ ਦੇ ਲੋਹਾਰਾ ਦੇ ਵਿੱਚ ਟਲਿਆ ਵੱਡਾ ਹਾਦਸਾ। ਬਿਜਲੀ ਦੀਆਂ ਤਾਰਾਂ ਨੂੰ ਛੂਹ ਕੇ ਲੰਘੀ ਬੱਚਿਆਂ ਦੇ ਨਾਲ ਭਰੀ ਸਕੂਲ ਵੈਨ। ਵੈਨ ਨੂੰ ਛੂੰਹਦੀ ਹੀ ਤਾਰ ਦੇ ਵਿੱਚ ਨਿਕਲੀਆਂ ਚੰਗਿਆੜੀਆਂ। ਬਟਾਲਾ ਦੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦਿਨ ਦਿਹਾੜੇ ਫਾਇਰਿੰਗ। ਦੋ ਅਣਪਛਾਤੇ ਬਦਮਾਸ਼ਾਂ ਨੇ ਦੁਕਾਨ ਤੇ ਚਲਾਈਆਂ ਗੋਲੀਆਂ। ਦੁਕਾਨ ਦੇ ਟੁੱਟੇ ਸ਼ੀਸ਼ੇ, ਜਾਨੀ ਨੁਕਸਾਨ ਤੋਂ ਰਿਹਾ ਬਚਾਅ।
ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਰਵਾਈ, ਸੱਤ ਹਜ਼ਾਰ ਟਰਾਮਾਡੋਲ ਗੋਲੀਆਂ ਤੇ ਛੇ ਕਿਲੋ ਹੈਰੋਇਨ ਸਮੇਤ ਛੇ ਵਿਅਕਤੀ ਗ੍ਰਿਫਤਾਰ। ਮੁਲਜ਼ਮਾਂ ਤੋਂ ਸਾਢੇ ਸੱਤ ਲੱਖ ਦੀ ਡਰੱਗ ਮਨੀ ਵੀ ਕੀਤੀ ਬਰਾਮਦ। ਫਿਲਮ ਤੇ ਇੰਡੀਆ ਦੇ ਵਿੱਚ ਰੋਕ ਨੂੰ ਲੈ ਕੇ ਰਿਦਮ ਬੁਆਏਜ਼ ਦਾ ਬਿਆਨ, ਫਿਲਮ ਰਿਲੀਜ਼ ਦੇ ਲਈ ਅਸੀਂ ਹਰ ਕੋਸ਼ਿਸ਼ ਕੀਤੀ ਪਰ ਕੁਝ ਚੀਜ਼ਾਂ ਸਾਡੇ ਹੱਥ ਵਿੱਚ ਨਹੀਂ। ਫਿਰੋਜ਼ਪੁਰ ਦੇ ਵਿੱਚ ਦੋ ਗੱਡੀਆਂ ਦੇ ਵਿਚਾਲੇ ਹੋਈ ਭਿਆਨਕ ਟੱਕਰ, ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ, ਚਾਰ ਜ਼ਖਮੀ। ਪੁਲਿਸ ਨੇ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਕੱਢਿਆ ਬਾਹਰ। ਪਟਿਆਲਾ ਦੇ ਖਾਲਸਾ ਮਹੱਲੇ ਦੇ ਵਿੱਚ ਬਿਜਲੀ ਦੀਆਂ ਤਾਰਾਂ ਦੇ ਵਿੱਚ ਜ਼ਬਰਦਸਤ ਧਮਾਕਾ, ਬਿਜਲੀ ਦੀਆਂ ਤਾਰਾਂ ਨੂੰ ਲੱਗੀ ਅੱਗ, ਲੋਕਾਂ ਦੇ ਵਿੱਚ ਫੈਲੀ ਦਹਿਸ਼ਤ। ਰਾਜਪੁਰਾ ਦੇ ਮਿੰਨੀ ਸੈਕਟਰੀਏਟ ਦੇ ਵਿੱਚ ਐਸ ਬੀ ਆਈ ਬੈਂਕ ਦੀ ਸ਼ਾਖਾ ਦੇ ਵਿੱਚ ਅੱਗ, ਕਿਸੇ ਵੀ ਜਾਨੀ ਮਾਲੀ ਨੁਕਸਾਨ ਤੋਂ ਰਿਹਾ ਬਚਾਅ, ਫਾਇਰ ਟੀਮ ਨੇ ਤੁਰੰਤ ਅੱਗ ਤੇ ਪਾਇਆ ਕਾਬੂ। ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਰੋਪੜ ਦੇ ਵਿੱਚ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਾਏ ਗਏ ਹਾਈਟੈਕ ਨਾਕੇ, ਐਸਐਸਪੀ ਨੇ ਖੁਦ ਲਿਆ ਜਾਇਜ਼ਾ। ਬਸਤੀ ਪਠਾਣਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੁਲਿਸ ਵੱਲੋਂ ਚੈਕਿੰਗ, ਦੋ ਸੌ ਚਾਲੀ ਵਾਹਨਾਂ ਦੇ ਕੱਟੇ ਗਏ ਚਲਾਨ, ਚਾਰ ਮੋਟਰਸਾਈਕਲ ਕੀਤੇ ਜ਼ਬਤ। ਪਠਾਨਕੋਟ ਦੇ ਪਿੰਡ ਸੁਜਾਨਪੁਰ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਸਰਚ ਆਪਰੇਸ਼ਨ, ਸ਼ੱਕੀ ਘਰਾਂ ਦੀ ਲਈ ਗਈ ਤਲਾਸ਼ੀ, ਜ਼ਮਾਨਤ ਤੇ ਬਾਹਰ ਆਏ ਨਸ਼ਾ ਤਸਕਰਾਂ ਦੀ ਵੀ ਹੋ ਰਹੀ ਹੈ ਜਾਂਚ। ਪਾਣੀਪਤ ਦੇ ਵਿੱਚ ਖੇਤਾਂ ਦੇ ਵਿੱਚੋਂ ਆ ਰਹੇ ਵਾਪਸ ਆ ਰਹੇ ਸ਼ਖਸ ਨੂੰ ਮਾਰੀ ਗੋਲੀ, ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਸੀ ਬਦਮਾਸ਼, ਮੁਲਜ਼ਮਾਂ ਦੀ ਭਾਲ ਦੇ ਵਿੱਚ ਜੁਟੀ ਪੁਲਿਸ। ਜੀਂਦ ਦੇ ਵਕੀਲ ਵਿਨੋਦ ਬਾਂਸਲ ਨੂੰ ਜੇਲ੍ਹ ਤੋਂ ਜਾਨੋਂ ਮਾਰਨ ਦੀ ਮਿਲੀ ਧਮਕੀ, ਗਵਾਹੀ ਰੋਕਣ ਦੇ ਲਈ ਗੈਂਗਸਟਰਾਂ ਨੇ ਦਸ ਦਿਨ ਦੀ ਦਿੱਤੀ ਚੇਤਾਵਨੀ, ਸੁਰੱਖਿਆ ਨੂੰ ਲੈ ਕੇ ਵੀ ਉਠਾਏ ਸਵਾਲ। ਲੁਧਿਆਣਾ ਪੁਲਿਸ ਨੇ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ, ਚੋਰੀ ਦੇ ਪੰਜ ਮੋਟਰਸਾਈਕਲ ਬਰਾਮਦ, ਮੁੱਖ ਮੁਲਜ਼ਮ ਦੇ ਖਿਲਾਫ ਪਹਿਲਾਂ ਵੀ ਛੇ ਮਾਮਲੇ ਨੇ ਦਰਜ। ਲੁਧਿਆਣਾ ਦੇ ਵਿੱਚ ਚੋਰਾਂ ਦੀ ਦਹਿਸ਼ਤ, ਗੱਡੀ ਦੇ ਚਾਰੇ ਟਾਇਰ ਲੈ ਗਏ ਚੋਰ, ਇੱਟਾਂ ਤੇ ਖੜੀ ਕੀਤੀ ਗੱਡੀ, ਲੋਕਾਂ ਨੇ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਕੀਤੀ ਮੰਗ। ਮੋਗਾ ਪੁਲਿਸ ਨੇ ਨਾਕਾਬੰਦੀ ਦੌਰਾਨ ਟਰੱਕ ਦੇ ਵਿੱਚ ਸਤਾਰਾਂ ਕੁਇੰਟਲ ਭੁੱਕੀ ਬਰਾਮਦ, ਦੋ ਵਿਅਕਤੀਆਂ ਨੂੰ ਵੀ ਕੀਤਾ ਗ੍ਰਿਫਤਾਰ, ਸਪਲਾਈ ਚੇਨ ਦਾ ਲਗਾਇਆ ਜਾ ਰਿਹਾ ਪਤਾ। ਕੁਰੂਕਸ਼ੇਤਰ ਦੇ ਵਿੱਚ ਦਰਦਨਾਕ ਹਾਦਸਾ, ਰੋਡਵੇਜ ਬੱਸ ਨੇ ਬਾਈਕ ਸਵਾਰ ਦੋ ਭਰਾਵਾਂ ਨੂੰ ਕੁਚਲਿਆ, ਦੋਵਾਂ ਦੀ ਮੌਕੇ ਤੇ ਹੋਈ ਮੌਤ, ਮੌਕੇ ਤੋਂ ਫਰਾਰ ਹੋਇਆ ਬੱਸ ਡਰਾਈਵਰ। ਅਨੰਦਪੁਰ ਸਾਹਿਬ ਦੇ ਵਿੱਚ ਮੀਂਹ ਦੇ ਨਾਲ ਵਿਗੜੇ ਹਾਲਾਤ, ਬਾਜ਼ਾਰਾਂ ਦੇ ਵਿੱਚ ਭਰਿਆ ਪਾਣੀ, ਦੁਕਾਨਦਾਰ ਤੇ ਲੋਕ ਹੋਏ ਪਰੇਸ਼ਾਨ, ਘਰਾਂ ਦੇ ਵਿੱਚ ਪਿਆ ਸਮਾਨ ਵੀ ਹੋਇਆ ਖਰਾਬ। ਨੰਗਲ ਦੇ ਵਿੱਚ ਮੀਂਹ ਨੇ ਵਧਾਈਆਂ ਮੁਸ਼ਕਲਾਂ, ਅਨੰਦਪੁਰ ਸਾਹਿਬ ਹਾਈਡਲ ਚੈਨਲ ਤੇ ਬਣੇ ਪੁਲ ਦੇ ਹੇਠਾਂ ਭਰਿਆ ਪਾਣੀ, ਪਾਣੀ ਦੇ ਵਿੱਚ ਬੰਦ ਹੋਈਆਂ ਕਈ ਗੱਡੀਆਂ। ਭਾਰੀ ਮੀਂਹ ਦੇ ਨਾਲ ਗੁਰੂਗ੍ਰਾਮ ਬੇਹਾਲ, ਕਈ ਇਲਾਕਿਆਂ ਨੇ ਧਾਰਿਆ ਤਲਾਅ ਦਾ ਰੂਪ, ਸੜਕਾਂ ਤੇ ਤੈਰਦੇ ਨਜ਼ਰ ਆ ਰਹੇ ਨੇ ਵਾਹਨ। ਬਠਿੰਡਾ ਦੇ ਵਿੱਚ ਮੀਂਹ ਦੌਰਾਨ ਲੋਕਾਂ ਨੂੰ ਹਾਦਸਿਆਂ ਤੋਂ ਬਚਾਉਣ ਦੀ ਪਹਿਲ, ਪੁਲਿਸ ਮੁਲਾਜ਼ਮ ਭਰੇ ਸੜਕਾਂ ਦੇ ਟੋਏ, ਆਮ ਲੋਕਾਂ ਦਾ ਵੀ ਮਿਲਿਆ ਸਾਥ। ਕਰਨਾਲ ਦੇ ਯਮੁਨਾ ਨਹਿਰ ਦੇ ਵਿੱਚ ਡਿੱਗੀ ਕਾਰ, ਕਾਰ ਦੇ ਵਿੱਚ ਸਵਾਰ ਪਤੀ ਪਤਨੀ ਨਦੀ ਦੇ ਵਿੱਚ ਰੁੜੇ, ਪਤਨੀ ਦੀ ਲਾਸ਼ ਬਰਾਮਦ, ਪਤੀ ਦੀ ਭਾਲ ਜਾਰੀ। ਪੰਜਾਬ ਦੇ ਵਿੱਚ ਪਕੌੜਾ ਟਰੈਵਲ ਏਜੰਟ ਮੁੰਬਈ ਏਅਰਪੋਰਟ ਤੋਂ ਕਾਬੂ, ਆਸ ਪਾਸਪੋਰਟ ਬਦਲ ਕੇ ਕੀਨੀਆ ਭੱਜਣ ਦੀ ਫਰਾਕ ਦੇ ਵਿੱਚ ਸੀ ਏਜੰਟ, ਟਰੈਵਲ ਏਜੰਟ ਵਿਕਰਮਜੀਤ ਤੇ ਦਰਜ ਸਨ ਸੱਤ ਮਾਮਲੇ। ਦਿੱਲੀ ਏਅਰਪੋਰਟ ਤੇ ਹਾਕੀ ਚੈਂਪੀਅਨਸ ਦਾ ਸ਼ਾਨਦਾਰ ਸਵਾਗਤ, ਅੰਡਰ ਉੱਨੀ ਰੋਲਰ ਹਾਕੀ ਟੀਮ ਨੇ ਜਿੱਤਿਆ ਗੋਲਡ, ਦੱਖਣੀ ਕੋਰੀਆ ਦੇ ਜੈਕੋਨ ਰੈਸਾਈ ਦੇ ਵਿੱਚ ਜਿੱਤਿਆ ਸੋਨੇ ਦਾ ਤਗਮਾ। ਸ਼ੁਭਮਨ ਗਿੱਲ ਨੇ ਤੋੜਿਆ ਸੁਨੀਲ ਗਵਾਸਕਰ ਦਾ ਰਿਕਾਰਡ, ਇੱਕ ਟੈਸਟ ਸੀਰੀਜ਼ ਦੇ ਵਿੱਚ ਬਤੌਰ ਕਪਤਾਨ ਗਵਾਸਕਰ ਦਾ ਸੱਤ ਸੌ ਬੱਤੀ ਦੌੜਾਂ ਦਾ ਤੋੜਿਆ ਰਿਕਾਰਡ।